ਲਓ ਵੀ ਸੱਜਣੋ, ਆਪਾਂ ਹੁਣ ਟਰੈਕਟਰ ਦਿਖਾਉਣੇ ਆ ਜੀਟਰ ਦਾ। ਮੈਂ ਤਾਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ, ਹੋ ਸਕਦਾ ਕਈਆਂ ਨੇ ਵੀ ਪਹਿਲੀ ਦੇਖਿਆ ਹੋਵੇ ਤੇ ਵੀ ਕਈ ਵੀਰ ਪਹਿਲੀ ਵਾਰ ਦੇਖਣ। ਅਸੀਂ ਨਾ ਪੰਪ ਤੇ ਤੇਲ ਪਵਾਈ ਜਾਂਦੇ ਸੀ ਟਿੱਬੇ, ਸ਼ੇਰਪੁਰ ਕੋਲ ਟਿੱਬਾ ਧੂਰੀ ਦੇ ਲਾਗੇ ਪੈ ਜਾਂਦਾ। ਤੇ ਇਹ ਟਰੈਕਟਰ ਪਤਾ ਕਿਹੜਾ? ਦੇਖੋ 5511 ਜੀਟਰ। ਤੇ ਆਹ ਦੇਖੋ ਬਾਈ ਕੀ ਆ, ਇਹ ਤੋਂ ਪਹਿਲਾਂ ਕਿਸੇ ਟਰੈਕਟਰ ਦੇ ਦੇਖੇ ਨੇ ਐਡੇ ਐਡੇ ਗੋਡੇ ਜਿਹੇ? ਇਹਦੇ 'ਚ ਬਾਈ ਸਪਰਿੰਗ ਨੇ ਬਾਈ?
ਹਾਂਜੀ, ਇਹ ਸ਼ੌਕਰਾਂ ਦਾ ਕੰਮ ਕਰਦੇ ਜੀ।
ਅੱਛਾ, ਸੌਕਰਾਂ ਦਾ ਕੰਮ ਕਰਦੇ ਇਹ ਬਾਈ। ਠੀਕ ਆ, ਠੀਕ ਆ, ਠੀਕ ਆ।
ਇਹ ਇੰਪੋਰਟਡ ਨੇ ਜੀ।
ਇੰਪੋਰਟਡ ਆ ਇਹ ਬਾਈ।
ਹਾਂਜੀ।
ਤੁਸੀਂ ਮੰਨ ਲਓ ਵੀ ਜਿਵੇਂ ਆਪਣੀ ਆ ਵੀਡੀਓ ਕਰਨ ਤੋਂ ਪਹਿਲਾਂ ਗੱਲ ਹੋਈ ਸੀ, ਕਿਵੇਂ ਜੈਕੋ ਸਲਫਾਕੀਆ ਦਾ ਸਾਰਾ ਓਰੀਜਨਲ ਟਰੈਕਟਰ ਹੈ?
ਇਹ ਜੀ ਹਾਂਜੀ, ਜੀਟਰ 5511 1970 ਮਾਡਲ ਹੈ। ਇਹ ਮੇਡ ਇਨ ਚੈਕੋਸਲੋਵਾਕੀਆ ਦਾ ਟਰੈਕਟਰ ਹੈ ਜੀ।
ਹਾਂ, ਜੈਕੋ ਸਲਫਾਕੀਆ ਦਾ।
ਹਾਂਜੀ, 1970 ਦੇ ਵਿੱਚ ਇਹ ਉਧਰੋਂ ਇੰਪੋਰਟ ਹੋਏ ਸੀਗੇ ਟਰੈਕਟਰ।
ਉਧਰੋਂ ਇੰਪੋਰਟ ਹੋ ਕੇ ਫੇਰ ਬਾਈ ਇੱਧਰ ਆਏ ਸੀਗੇ ਟਰੈਕਟਰ।
ਹਾਂਜੀ, ਇੱਧਰ ਆਏ ਸੀਗੇ ਇਹ ਆਪਣੇ।
ਠੀਕ ਆ ਵੀਰੇ, ਠੀਕ ਆ। ਤੇ ਬਾਈ ਇਹਦਾ ਮੰਨ ਲਾ ਜਿਹੜਾ ਹੈਗਾ ਸਾਰਾ ਸਮਾਨ ਓਰੀਜਨਲ ਵਾਲਾ ਨਾਲ ਦਾ?
ਹਾਂਜੀ, ਸਮਾਨ ਇਹਦਾ 90% ਸਾਰਾ ਓਰੀਜਨਲ ਹੈ ਜੀ। ਇਹਦੇ ਮੂਹਰੋਂ ਲੋਗੋ ਲੈ ਕੇ ਸਾਰਾ ਕੁਝ, ਇਹਦੇ ਰਿਮ, ਸ਼ੋ, ਟੈਂਕੀ, ਸਾਰਾ ਕੁਝ ਇਹਦਾ ਓਰੀਜਨਲ ਹੈ।
ਹੂੰ ਹੂੰ ਜਿਵੇਂ ਆ ਲੋਗੋ ਲੱਗਿਆ ਹੋਇਆ ਬਾਈ, ਇਹ ਜੀਟਰ ਵਾਲਾ ਮੁੱਸਾਂ ਆਈਆਂ, ਇਹ ਇਹਦੀ ਆਉਂਦੀਆਂ ਨੇ।
ਹਾਂਜੀ, ਇਹ ਇਹਦੇ ਨਾਲ ਦੇ ਆ ਜੀ। ਹਾਂਜੀ ਹਾਂਜੀ, ਇਹ ਮੁੱਛਾਂ ਇਹਦੀਆਂ ਨਾਲ ਦੀਆਂ ਨੇ, ਇਹਦੀਆਂ ਆਉਂਦੀਆਂ ਨੇ ਜੀ।
ਠੀਕ ਆ, ਠੀਕ ਆ। ਆਹ ਲਾਈਟਾਂ ਦਿਖਾ ਗਈਆਂ, ਇਹ ਬਾਹਰੇ ਆ ਗਈਆਂ, 911 ਦਾ ਅੰਦਰ ਆਉਂਦੀਆਂ ਨੇ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਇਹਦੇ ਐਵੇਂ ਹੁੰਦੀਆਂ ਨੇ ਜੀ, 20 11 ਦੇ ਵਾਂਗੂ ਹੀ ਆਇਆਗਾ ਇਹ ਟਰੈਕਟਰ।
ਹਾਂ, 20 11 ਦੇ ਵਾਂਗੂ।
ਹਾਂਜੀ ਹਾਂਜੀ
ਠੀਕ ਆ, ਠੀਕ ਆ। ਆਪਾਂ 20 11 ਵੀ ਦੇਖਿਆ, 25 11, 35 11, ਉਹ ਤਾਂ ਸਭ ਨਹੀਂ ਦੇਖਿਆ ਬਾਈ ਯਾਰ, ਆਹ ਪਹਿਲੀ ਵਾਰ ਦੇਖਿਆ ਨਾ 55 11।
ਹਾਂਜੀ ਹਾਂਜੀ, ਇਹ ਸਿਲੈਕਟਡ ਪੀਸ ਹੀ ਹੈ ਜੀ। ਇਹ 1970 ਤੇ 71 2 ਸਾਲ ਹੀ ਆਏ ਨੇ ਇਹ ਪੰਜਾਬ ਦੇ ਵਿੱਚ।
ਅੱਛਾ, 1970 ਤੇ 71 ਚ ਜਣੀ ਵੀ ਮੰਨ ਲਓ ਵੀ ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਇੱਕ ਅੱਧਾ ਹੋਰ ਹੋ ਸਕਦਾ।
70 ਤੇ 71 ਦੇ ਵਿੱਚ ਹੀ ਆਏ ਜੀ ਇਹ।
ਦੇਖੋ,
ਹਾਂਜੀ, ਇਹ ਅਵਤਾਰ ਸਿੰਘ ਸੰਧੂ ਨੇ ਤਿਆਰ ਕਰਵਾਇਆ ਹੈਗਾ, ਜਾਂ ਆਪਣੇ ਕੋਲੇ ਹੈਗਾ, ਨਹੀਂ ਲੋਕਾਂ ਕੋਲੇ ਹੈਗੇ ਜ਼ਰੂਰ ਸੀਗੇ, ਤੇ ਇਹਨਾਂ ਨੇ ਇਹਨਾਂ ਨੂੰ ਮਤਲਬ 911 ਦੇ ਵਿੱਚ ਕਨਵਰਟ ਕਰਤਾ।
ਕਨਵਰਟ ਕਰ ਲਿਆ।
ਹਾਂਜੀ ਹਾਂਜੀ, ਇਹ ਹੁੱਕ ਇਹਦੀ ਨਾਲ ਦੀ ਆ, ਸਾਰਾ ਕੁਝ ਹੀ ਆਲਮੋਸਟ ਇਹਦਾ ਨਾਲ ਦਾ ਜੀ।
ਜਿਵੇਂ ਆਹ ਹੁੱਕ ਵਗੈਰਾ ਵੀਰੇ ਸਾਰਾ ਕੁਝ ਨਾਲ ਦਾ ਇਹਦਾ।
ਆਹ ਜਿਹੜੇ ਇਹਦੇ ਲੋਗੋ ਨੇਗੇ, ਮੋਨੋਗ੍ਰਾਮ ਵਗੈਰਾ, ਇਹ ਸਾਰਾ ਕੁਝ ਇਹਦੇ ਨਾਲ ਦਾ।
ਓਕੇ,
ਟੈਂਕੀ ਇਹਦੇ ਥੋੜੀ ਛੋਟੀ ਹੁੰਦੀ ਹੈ ਜੀ 911 ਨਾਲੋਂ।
ਨਾਟ ਨਾਲੋਂ ਛੋਟੀ ਹੁੰਦੀ ਆ।
ਹਾਂਜੀ, ਆਹ ਇਹਦਾ ਟੈਂਕੀ ਦਾ ਢੱਕਣ ਹੈਗਾ ਜੋ, ਇਹ ਵੀ ਨਾਲ ਦਾ ਕ੍ਰੋਮ ਕਰਵਾਇਆ ਹੋਇਆ।
ਢੱਕਣ ਵੀ ਸੱਜਣੋਂ ਨਾਲ ਦਾ ਬਾਈ ਕਹਿੰਦਾ ਕ੍ਰੋਮ ਕਰਵਾਤਾ, ਪਰ ਨਾਲ ਦਾ ਸਾਰਾ ਕੁਝ ਆ।
ਹਾਂਜੀ, ਇਹਦੇ ਗੇਅਰ ਲੀਵਰ ਛੋਟਾ ਹੁੰਦਾ ਜੀ, ਇਹ ਵੀ ਇਹਦੇ ਨਾਲ ਦਾ ਹੈਗਾ। ਤੇ ਇਹਦੇ ਸਟੀਅਰਿੰਗ ਕਾਲਮ ਆ ਜਿਹੜੀ, ਇਹ ਛੋਟੀ ਹੁੰਦੀ ਹੈ 911 ਨਾਲੋਂ, ਇਹ ਵੀ ਇਹਦੇ ਨਾਲ ਦੀ ਆ।
ਛੋਟੀ ਹੁੰਦੀ ਆ। ਹਾਂ, ਜਿਹੜਾ ਓਕੇ, ਜਿਵੇਂ ਇਹ ਅੱਗੇ ਬਾਂਦਰ ਇਹ ਜੀ ਤੋਂ ਹੋ ਜਾਂਦਾ ਉਵੇਂ ਹੁੰਦਾ।
ਇਹਦੇ ਬਹੁਤ ਚੀਜ਼ਾਂ ਦਾ ਫਰਕ ਆ ਜੀ ਇਹਦੇ 911 ਨਾਲੋਂ। ਹਾਂਜੀ, ਇਹ ਉਵੇਂ ਓਰੀਜਨਲ ਮੋਟਰ ਪਾਲ ਦਾ ਮੇਡ ਇਨ ਚੈਕੋਸਲੋਵਾਕੀਆ ਦਾ ਪੰਪ ਆ ਜੀ ਇਹਦੇ ਵਿੱਚ।
ਅੱਛਾ, ਮੋਟਰ ਬਾਲ ਦਾ ਪੰਪ। ਠੀਕ ਆ ਬਾਈ,
ਤੇ ਆਹ ਇਹਦੇ ਹਜੇ ਤੱਕ ਦਿਖਾਓ, ਨਾਲ ਦੇ ਆ ਜੀ ਜਮਾ।
ਠੀਕ ਆ। ਆਹ ਨਾਲ ਦੇ ਆ ਬਾਬੇ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਇਹ ਕਸੇ ਨਹੀਂ ਹੈਗੇ, ਇਹ ਨਾਲ ਦੇ ਆ।
ਠੀਕ ਆ, ਠੀਕ ਆ।
ਤੇ ਇਹਦੇ ਵਿੱਚ ਇੰਜਣ ਦੇ ਵਿੱਚ ਇਹਦੇ ਟੱਸ ਆਈ ਆ ਜੀ ਇਹ।
ਅੱਛਾ, ਇੰਜਨ 'ਚ ਟੱਸ ਆਈ ਆ ਬਾਈ, ਉਹ ਦਿਖਾ ਦੇਣਾ ਇੱਕ ਵਾਰੀ ਬਾਈ, ਕਿਉਂਕਿ ਉਹ ਆਪਾਂ ਇਹ ਚੀਜ਼ਾਂ ਤਾਂ ਅਸੀਂ ਦੇਖੀ ਹੀ ਨਹੀਂ ਬਾਈ ਹੈਗੀਆਂ।
ਹਾਂਜੀ, ਟੱਸ ਆਈ ਆ ਜੀ ਇਹਦੇ, ਇਹ ਵੀ ਦਿਖਾ ਦਿਓ ਜੀ ਤੁਸੀਂ।
ਦਿਖਾਉਣਾ ਤੁਹਾਨੂੰ ਸੱਜਣੋਂ, ਇੰਜਨ 'ਚ ਕਹਿੰਦਾ ਵੀਰਾ, ਕਹਿੰਦਾ ਵੀ ਟੱਸ ਆਈ ਆ ਇਹਦੇ ਇੰਜਨ 'ਚ ਨਾਲ ਦੇ।
ਆਹ ਦੇਖੋ ਜੀ, ਇਹਦੇ ਵਿੱਚ ਟੱਸ ਆਈ ਹੈਗੀ।
ਠੀਕ ਆ ਵੀਰੇ, ਠੀਕ ਆ,
ਹਾਂਜੀ, ਇਹ ਟੱਸ ਨੱਪ ਕੇ ਸਟਾਰਟ ਹੋ ਜਾਂਦਾ। ਤੇ ਇਹਦਾ ਏਅਰ ਕਲੀਨਰ ਹੈ ਜੀ, ਇਹਦੇ ਉੱਤੇ ਵੀ ਪੰਚਿੰਗ ਹੋਈ ਵੀ ਹੈਗੀ ਆ, ਰੈਫਟਿੰਗ ਹੋਈ ਵੀ ਆ, ਉੱਤੇ ਮਾਰ ਕੇ ਲੱਗਿਆ।
ਠੀਕ ਆ। ਹਾਂ, ਠੀਕ ਆ ਬਾਈ,
ਇਹ ਵੀ ਇਹਦੇ ਨਾਲ ਦਾ ਜੀ।
ਨਾਲ ਦੇ ਆ ਬਾਈ ਇਹ।
ਹਾਂਜੀ, ਇਹ ਇਹਦੇ ਨਾਲ ਦਾ।
ਤੇ ਆਹ ਦੇਖੋ ਬਾਈ ਹਨਾ, ਕਿੱਡੇ ਕਿੱਡੇ ਨੇ ਇਹਦੇ ਕਲਿੱਪ ਜਿਹੜੇ ਹੈਗੇ ਆ, ਇਹ ਤਾਂ ਯਾਰ ਨਹੀਂ ਵਿੱਚ ਨਾਟਕਾਂ ਤੋਂ ਬਹੁਤ ਛੋਟੇ ਹੁੰਦੇ ਆ ਇਹ।
ਹਾਂਜੀ ਹਾਂਜੀ, ਇਹ ਇੰਪੋਰਟਡ ਹੈਗਾ, ਇਹ ਵੀ ਨਾਲ ਦੇ ਹੈਗੇ, ਇਹਦੇ ਉੱਤੇ ਲਿਖਿਆ ਹੋਇਆ ਮੇਡ ਇਨ ਚੈਕੋਸਲੋਵਾਕੀਆ ਦਾ, ਉੱਤੇ ਡੇਟ ਲੱਗੀ ਹੋਈ ਹੈ ਜੀ।
ਇਹ ਵੀ ਨਾਲ ਦੇ ਆ। ਠੀਕ ਆ, ਠੀਕ ਆ, ਠੀਕ ਆ ਬਾਈ। ਜਿਵੇਂ ਆਹ ਆ ਗਿਆ,
ਹਾਂਜੀ, ਇਹ ਵੀ ਨਾਲ ਦੀਆਂ, ਇਹਦੇ ਇਸ ਟਾਈਪ ਦੀਆਂ ਆਉਂਦੀਆਂ ਸੀਗੀਆਂ 911 ਦੇ ਵਿੱਚ ਆਉਂਦੀ।
ਇਸੇ ਟਾਈਪ ਦੀਆਂ ਹੁੰਦੀਆਂ ਸੀਗੀਆਂ 911 ਦੂਜੇ ਲੋਟ ਆਉਂਦੇ ਆ।
ਹਾਂਜੀ, ਇਹ ਇਹਦੇ ਇਸ ਟਾਈਪ ਦੇ ਹਾਂਜੀ, ਇਹ ਇਹਦੇ ਚਟਕਣੀਆਂ ਇਸੇ ਤਰ੍ਹਾਂ ਆਈਆਂ ਨੇ, 20 11 ਨੂੰ ਵੀ ਆਈਆਂ ਨੇ, ਇਹ ਵੀ ਨਾਲ ਦੀਆਂ ਨੇਗੀਆਂ।
ਹਾਂ, ਜਟਕਣੀਆਂ 20 ਕਰਾਂ ਨੂੰ। ਜਿਵੇਂ ਆਹ ਦੇਖੋ ਮੋਟਰ ਵਾਲਾ ਪੰਪ ਆ ਗਿਆ ਹਨਾ।
ਹਾਂਜੀ, ਮੇਡ ਇਨ ਚੈਕੋਸਲੋਵਾਕੀਆ ਦਾ ਪੰਪ ਹੈ, ਕੰਪਰੈਸ਼ਰ ਇਹ ਇਹਦੇ ਆ ਵੀ ਨਾਲ ਦਾ ਜੀ ਆਪਣਾ।
ਹਾਂ, ਆਹ ਜਿਹੜਾ ਆਹ ਕੰਪਰੈਸਰ ਵਾਸਤੇ ਆ ਬਾਈ, ਇਹ ਹਵਾ ਵਾਲਾ।
ਹਾਂਜੀ, ਇਹ ਕੰਪਰੈਸ਼ਰ ਹਵਾ ਵਾਲਾ ਜੀ, ਇਹ ਵਰਕਿੰਗ ਦੇ ਵਿੱਚ ਹੈਗਾ, ਇਹ ਵੀ ਨਾਲ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਆਹ ਜਿਹੜਾ ਇਹਦਾ ਆਪਣੇ ਹੈਗੀ ਹੈ ਜੀ ਭੱਠੀ, ਇਹ ਵੀ ਥੋੜੀ ਪਿੱਛੇ ਹੁੰਦੀ ਹੈ, ਜਿਹੜੀ ਆਪਣਾ 911 ਹੁੰਦਾ।
ਅੱਛਾ, ਭੱਠੀ ਨਹੀਂ ਇੱਥੇ ਹੁੰਦੀ ਆ ਹਨਾ।
ਹਾਂਜੀ, ਉਹਦੇ ਇੱਥੇ ਹੁੰਦਾਗਾ ਬੈਂਡ, ਇਹਦੇ ਥੋੜਾ ਪਿੱਛੇ
ਇਹਦੇ ਪਿੱਛੇ ਨੂੰ ਆ ਗਈ। ਤੇ ਬਾਕੀ ਆਹ ਦੇਖ ਬਾਈ, ਆਹ ਲਿਖਿਆ ਪਿਆ ਜੀਟਰ।
ਇਹਦੇ ਉੱਤੇ ਵੀ ਲੱਗੇ ਹੋਏ ਆ ਜੀ ਸਾਰੇ, ਸਟੰਪਿੰਗ ਹੋਈ ਹਾਂਜੀ, ਇਹ ਫਿਲਟਰ ਨਾਲ ਦੇ ਜੀ, ਹਾਂਜੀ, ਇਹਨਾਂ ਦੇ ਉੱਤੇ ਮਾਰ ਕੇ।
ਜਿਵੇਂ ਆਹ ਫਿਲਟਰ ਵਗੈਰਾ ਨੇ, ਇਹਨਾਂ ਤੇ ਮਾਰ ਕੇ ਨੇ
ਇਹਦੇ ਕੱਲੀ ਕੱਲੀ ਚੀਜ਼ ਦੇ ਉੱਤੇ ਡੇਟ ਖੁਣੀ ਹੋਈ।
ਕੱਲੀ ਕੱਲੀ ਚੀਜ਼ ਦੇ ਉੱਤੇ ਡੇਟ ਖੁਣੀ ਹੋਈ ਆ। ਆਹ ਬਾਈ, ਆਹ ਕਾਹਦੇ ਵਾਸਤੇ ਵੀਰੇ?
ਇਹ ਹਵਾ ਵਾਲਾ ਜੀ।
ਅੱਛਾ, ਇਹ ਹਵਾ ਵਾਲਾ।
ਹਵਾ ਵਾਲਾ ਕੰਪਰੈਸ਼ਰ ਤੋਂ ਫਿਲਟਰ।
ਜਿਵੇਂ ਟਰੈਕਟਰ ਇੰਨਾ ਪਹਿਲਾਂ ਵਾਲਾ, ਤਕਨੀਕ ਤਾਂ ਬਹੁਤ ਸੀ ਯਾਰ।
ਹਾਂਜੀ, ਤਕਨੀਕ ਬਹੁਤ ਐਡਵਾਂਸ ਹੈ ਜੀ ਇਹਦੀ। ਇਹ ਡਬਲ ਕਲੱਚ ਆਇਆ ਹੈਗਾ ਉਸ ਟਾਈਮ ਦੇ ਵਿੱਚ।
ਡਬਲ ਕਲੱਚ ਆਇਆ।
ਤੇ ਬਾਕੀ ਇਹ ਸਾਰਾ ਫੰਕਸ਼ਨ ਇਹਦੇ ਵਿੱਚ ਸਾਰੀ ਹੈ ਜੀ।
ਅੱਛਾ, 70 ਜੀ ਡਬਲ ਕਲੱਚ ਆ ਇਹ?
70 ਦੇ ਵਿੱਚ ਹੀ ਡਬਲ ਕਲੱਚ ਆਇਆ ਜੀ, 1970 ਦੇ ਹਾਂਜੀ।
ਹੋ ਗਈ ਯਾਰ, ਹਨਾ ਬਾਈ? ਤੇ ਉਦੋਂ ਬਾਅਦ ਫਿਰ ਇਹ HMT ਨਾਲ ਇਹਨਾਂ ਨੇ ਟਾਈ ਅਪ ਕੀਤਾ।
ਉਦੋਂ 55 11 1970 ਤੇ 71 ਦੇ ਵਿੱਚ ਆ ਗਿਆ ਸੀਗਾ ਜੀ। ਉਸ ਤੋਂ ਬਾਅਦ ਇਹਨਾਂ ਨੇ ਫਿਰ 57 11 1978 ਤੇ 79 ਦੇ ਵਿੱਚ ਫਿਰ 57 11 ਆਇਆ ਸੀ। ਉਹ ਬਣੇ ਹੋਏ ਸੀ ਮੇਡ ਇਨ ਚੈਕੋਸਲੋਵਾਕੀਆ ਦੇ, ਉਹ ਇੱਧਰ ਵੇਚੇ ਸੀ HMT ਨੇ ਆਪਦੇ ਲਾਇਸੈਂਸ ਦੇ ਅੰਡਰ।
ਫੇਰ ਜਾਣੀ ਇਹਨਾਂ ਨੇ ਟਾਈ ਅਪ
ਹਾਂਜੀ, ਟਾਈ ਅਪ ਉਸ ਤੋਂ ਬਾਅਦ ਹੋਇਆ। ਇਹ ਪਿਓਰ ਉਧਰੋਂ ਇੰਪੋਰਟਡ ਹੈ, ਬਣ ਕੇ ਉਧਰੋਂ ਆਇਆ।
ਜਿਵੇਂ ਆਹ ਦੇਖ ਬਾਈ, ਮਾਰ ਕੇ ਨੇ 19 10।
ਹਾਂਜੀ, ਇਹਦੇ ਉੱਤੇ ਡੇਟ ਖੁਣੀ ਹੋਈ ਹਾਂਜੀ।
ਡੇਟ ਖੁਣੀ ਹੋਈ ਆ, ਹਨਾ? ਤੇ ਬਾਕੀ ਆਹ ਆ ਗਈ ਇੱਧਰ ਸੀਟ ਦੇ ਥੱਲੇ, ਇਹ ਵੀ ਦਿਖਾ ਦੇ ਵੀਰੇ, ਡੇਟ ਖੁਣੀ ਹੋਈ ਆ 1970 ਦੀ।
ਇਹਦੇ ਆ ਜਿਹੜੇ ਲੀਵਰ ਆ ਜੀ, ਇਹ ਵੀ ਇਹਦੇ 20 11 ਵਾਂਗੂ ਹੁੰਦੇ ਹੈਗੇ। ਆ 9 11 ਨਾਲੋਂ ਇਹਦੇ ਲੋਹੇ ਦੇ ਹੁੰਦੇ ਆ।
ਹਾਂ, 9 11 ਦੇ ਤਾਂ ਉੱਪਰ ਉਹ ਹੁੰਦਾ ਰਬੜ ਦੀ।
ਹਾਂਜੀ, ਇਹ ਲੋਹੇ ਦੀ ਹੁੰਦੇ।
ਠੀਕ ਆ। ਇੱਕ ਆਹ ਆ ਗਈ ਬਾਈ ਪਲੇਟ ਲੱਗੀ 9 11 ਦੂਜੀ ਸਾਈਡ ਨਹੀਂ ਹੁੰਦੀ?
9 11 ਦੇ ਦੂਜੇ ਪਾਸੇ ਹੁੰਦੀ ਹੈ ਜੀ।
ਠੀਕ ਆ।
ਇਹਦੇ ਇਧਰੋਂ ਜਿੱਧਰੋਂ ਚੜ੍ਹਦੇ ਆ, ਇਹਦੇ ਇਸ ਪਾਸੇ ਹੁੰਦੀ ਹੈ।
ਇਹਦੇ ਐਸੇ ਇੱਕ ਹੋਰ ਬਾਈ, ਇਹਦੇ ਟਾਇਰ ਆਹ 14 ਦੀ ਆਉਂਦੇ?
ਹਾਂਜੀ, ਇਹਨੂੰ ਜੈਨੂਅਨ, ਕਿਉਂਕਿ ਇਹ 50 HP ਦਾ ਟਰੈਕਟਰ ਹੈਗਾ।
ਅੱਛਾ,
ਇਹਨੂੰ ਟਾਇਰ ਦਾ ਜੋ ਜੈਨੂਅਨ ਸਟੈਂਡਰਡ ਸਾਈਜ਼ ਆ, ਇਹ 14 ਨੂੰ 28 ਦਾ ਹੀ ਆਇਆ।
14 ਨੂੰ 28 ਦਾ ਹੀ ਆਇਆ।
ਹਾਂਜੀ, ਆ ਇਹਦੀਆਂ ਲਾਈਟਾਂ ਨੇ ਫਰੰਟ ਵਾਲੀਆਂ, ਇਹ ਵੀ ਨਾਲ ਦੀਆਂ ਨੇ। ਮਡਗਾਰਡ ਦੀ ਸ਼ੇਪ ਆ, ਇਹ ਵੀ 20 11 ਵਾਲੀ ਹੈ ਜੀ।
ਵੀ ਤੁਸੀਂ ਬਾਈ ਇਹਦਾ ਕੁਝ ਨਹੀਂ ਚੇਂਜ ਕਰਵਾਇਆ?
ਨਹੀਂ ਜੀ, ਨਹੀਂ, ਕੁਝ ਵੀ ਨਹੀਂ, ਬਸ ਸਿਰਫ ਆਪਾਂ ਇਹਨੂੰ ਪੇਂਟ ਕਰਵਾਇਆ ਹੈਗਾ ਤੇ ਜਾਂ ਮਕੈਨੀਕਲ ਇਹਦਾ ਕੰਮ ਕਰਵਾਇਆ।
ਜਿਵੇਂ ਆਹ ਰਿੰਬ ਆ ਗਏ ਇਹਦੇ?
ਹਾਂਜੀ, ਇਹ ਨਾਲ ਦੇ ਆ। ਹਾਂਜੀ, ਇਹ ਨਾਲ ਦੇ।
ਨਾਲ ਦੇ। ਇਹ ਵੀ ਉਦਾਂ ਹੀ ਆਉਂਦੇ ਆ। ਠੀਕ ਆ ਵੀ ਸੱਜਣੋ, ਬਾਈ ਟਰੈਕਟਰ ਦੇਖੋ ਰਹਿਣ ਵਾਲਾ ਵੀਰ ਕੋਲ। ਤੇ ਬਾਈ ਬਾਕੀ ਆ ਆ ਗਿਆ ਜਿਵੇਂ ਹਨਾ।
ਹਾਂਜੀ, ਇਹ ਵੀ ਨਾਲ ਦੇ ਆ ਜੀ। ਆ ਰਬੜਾਂ ਵੀ ਨਾਲ ਦੀਆਂ ਨੇਗੀਆਂ, ਆ ਚੀਜ਼ਾਂ ਇਹ ਵੀ ਨਾਲ ਦੀਆਂ।
ਇੱਕ ਬਾਬੇ ਹੋਰ ਵਾਲੀ ਘੈਂਟ ਗੱਲਬਾਤ ਇਹਦੀ ਯਾਰ।
ਹਾਂਜੀ।
ਤੂੰ ਸਟੈਂਪ ਦੇਖ ਬਾਈ, ਥਾਂ ਥਾਂ ਕੀਤੀ ਹੋਈ ਹੈ ਇਹਨਾਂ ਦੀ।
ਹਾਂਜੀ, ਇਹ ਸਟੰਪਿੰਗ ਕੋਈ ਵੀ ਇੰਪੋਰਟਡ ਚੀਜ਼ ਹੈ ਜੀ, ਚਾਹੇ ਇੰਗਲੈਂਡ ਵਾਲਾ ਮੈਸੀ ਹੈ, ਚਾਹੇ ਜੀਟਰ ਹੈ, ਜਿਹੜੇ ਇੰਪੋਰਟਡ ਹੋਣਗੇ ਉਹਦੇ ਉੱਤੇ ਡੇਟ ਹਰੇਕ ਥਾਵੇਂ ਲਿਖੀ ਹੋਊਗੀ।
ਲਿਖੀ ਹੋਊ ਨਾ,
ਉਹਦੇ ਲੈਫਟ ਟਾਪੇ ਨੇ, ਇੰਜਣ ਹੈ, ਗੇਅਰ ਹੈ, ਸਾਰੇ ਕਿਤੇ ਇਹਦੇ ਸਟੰਪਿੰਗ ਆਊਗੀ। ਆਹ ਸੰਗਲ ਦਿਖਾਓ ਜੀ, ਇਹਦੇ ਸੰਗਲ ਵੀ ਨਾਲ ਦੇ ਨੇ, ਵਰਕਿੰਗ ਦੇ ਵਿੱਚ ਹਜੇ ਵੀ ਚੱਲਦੇ ਨੇਗੇ। ਸੰਗਲ ਇਹ ਨਾਲ ਦੇ ਨੇ, ਲਿੰਕਾਂ ਵੀ ਨਾਲ ਦੀਆਂ ਨੇਗੀਆਂ, ਆ ਜੈਕ ਵਗੈਰਾ ਜੋ ਸਾਰਾ ਸਮਾਨ ਨਾਲ ਦਾ ਜੀ। ਆ ਵੀ ਇਹਦੇ ਛੋਟੇ ਹੁੰਦੇ ਹੈਗੇ, ਪਤਲੇ ਹੁੰਦੇ ਆ।
ਇਹ 9 11 ਨੂੰ ਪਤਲੇ ਹੁੰਦੇ ਆ।
9 11 ਦੇ ਮੋਟੇ ਆਉਂਦੇ ਹੈਗੇ।
ਠੀਕ ਆ, ਠੀਕ ਆ।
ਗੋਡੇ।
9 11 ਫਿਰ ਵੱਡੀ ਪਾਵਰ ਚ ਕਰਤਾ ਨਾ।
ਹਾਂਜੀ, ਉਹ ਇਹ ਮਤਲਬ ਇਹਨੂੰ ਦੇਖ ਕੇ ਬਣਾਇਆ ਹੋਇਆ ਜੀ।
ਦੇਖ ਕੇ ਬਣਾਇਆ ਹੋਇਆ।
ਇਹਦੇ ਲੈਫਟ ਲੀਵਰ ਨੇ, ਉਹ ਛੋਟੇ ਆ।
ਆ ਗਏ ਜਿਵੇਂ ਇਹ ਤਾਂ ਛੋਟੇ 35 11 ਦੇ ਹੁੰਦੇ।
ਹਾਂਜੀ, ਇਹ 25 11, 20 11 ਵਾਲੇ।
ਹਾਂ, 20 11 ਵਾਲੇ, ਕਿਉਂਕਿ 9 11 ਫਿਰ ਉਦੋਂ ਬਾਅਦ ਬਾਈ ਮਸ਼ੀਨਾਂ ਮਸ਼ੂਨਾਂ ਤੇ ਚਾੜਨ ਲੱਗੇ।
ਹਾਂਜੀ ਹਾਂਜੀ ਬਾਕੀ HP ਦਾ ਫਰਕ ਪੈ ਗਿਆ ਜੀ, ਉਹ 59 HP ਦੇ ਵਿੱਚ ਸੀ, ਇਹ 50 HP ਦੇ ਵਿੱਚ ਸੀਗਾ।
ਟਰੈਕਟਰ ਤਾਂ ਕਰਕੇ। HP ਦਾ ਫਰਕ ਪੈ ਗਿਆ ਬਾਕੀ ਟਰੈਕਟਰ ਦੇ ਬਾਈ ਆਹ ਦੇਖ ਤੂੰ ਯਾਰ, ਜਮਾ ਨਾਲ ਦੇ ਦੇਖ, ਆਹ ਘਸਿਆ ਨਹੀਂ ਹੈਗਾ।
ਹਾਂਜੀ, ਇਹ ਇੰਪੋਰਟਡ ਚੀਜ਼ ਦਾ ਇਹੀ ਫਰਕ ਹੈ ਜੀ, ਲੋਹੇ ਦਾ ਫਰਕ ਹਾਂਜੀ, ਇਹਦੇ ਮਗਲੈਲ ਫਿਲਟਰ ਹੈ ਜੀ, ਇਹਦਾ ਵੀ ਫਰਕ ਹੈਗਾ 9 11 ਨਾਲੋਂ।
ਹਨਾ, ਲੋਹੇ ਦਾ ਘਸਿਆ ਨਹੀਂ ਹੈਗਾ। ਮੈਨੂੰ ਲੱਗਦਾ ਇਹ ਤਾਂ ਬਾਈ ਸਾਰੀ ਜ਼ਿੰਦਗੀ ਕਹਿੰਦੇ ਕਹਿੰਦੇ ਬਦਲਣ ਦੀ ਲੋੜ ਹੀ ਨਹੀਂ।
ਨਹੀਂ ਜੀ, ਇਹਨੂੰ ਕੋਈ ਲੋੜ ਨਹੀਂ ਪੈਂਦੀ ਕਿ ਇਸ ਨੂੰ ਸਾਫ਼ ਹੋ ਕੇ ਤੇਲ ਇਹੀ ਪੈ ਜਾਂਦਾ।
ਇਹੀ ਤੇਲ ਪੈ ਜਾਂਦਾ ਹਨਾ।
ਤੇ ਇੱਥੋਂ ਦੀ ਇਹਦੇ ਤੇਲ ਪੈਂਦਾ।
ਅੱਛਾ।
ਨਹੀਂ, 911 ਦੇ ਉੱਪਰ ਹੁੰਦੀ ਹੈਗੀ।
ਉੱਪਰ ਦੀ ਹੁੰਦਾ।
ਇੱਧਰ ਦੀ, ਹਾਂਜੀ, ਇੱਥੋਂ ਦੀ ਤੇਲ ਪੈਂਦਾ।
ਇਹਨੂੰ ਸਾਫ਼ ਕਰਕੇ ਨਵਾਂ ਤੇਲ।
ਹਾਂਜੀ, ਨਵਾਂ ਤੇਲ ਆਪਾਂ ਪਾ ਦੇਣਾਗਾ। ਹਾਂਜੀ, ਸਾਰੀ ਜ਼ਿੰਦਗੀ ਇਹ ਖਰਾਬ ਨਹੀਂ ਹੁੰਦਾ।
ਆ ਵੀ ਨਾਲ ਦਾ ਓਰੀਜਨਲ ਆ ਗਏ, ਜਿਵੇਂ ਰਿਫਟ ਵਗੈਰਾ ਸਾਰੇ ਨਾਲ ਦੇ।
ਮੋਨੋਗ੍ਰਾਮ ਸਾਰਾ ਕੁਝ, ਰਿਫਟ ਇਹ ਨਾਲ ਦੇ ਆ ਜੀ।
ਠੀਕ ਆ ਬਾਈ, ਠੀਕ ਆ, ਠੀਕ ਆ। ਬਾਕੀ ਗੱਲ ਯਾਰ ਆਹ ਬਾਹਲੀ ਘੈਂਟ ਲੱਗੀ, ਦੇਖ ਐਡੇ ਐਡੇ ਦਾ ਬਾਈ ਇਹ ਤੇ ਆ ਹੈ ਹੀ ਨਹੀਂ ਹਨਾ ਯਾਰ।
ਹਾਂਜੀ, ਇਹ ਜੰਪ ਦਿੰਦੇ ਜੀ, ਇਹ ਸ਼ੌਕਰ ਨੇ।
ਦਿੰਦੇ ਆ, ਜੰਪ ਦਿੰਦੇ ਆ।
ਹਾਂਜੀ, ਬਾਕੀ ਇਹਦੇ ਰਿਮਾਂ ਦਾ ਫਰਕ ਆ, ਆਲਮੋਸਟ 911 ਨਾਲੋਂ ਸਾਰੀਆਂ ਚੀਜ਼ਾਂ ਦੀ ਫਰਕ ਆ ਜੀ ਇਹਦੇ ਵਿੱਚ।
ਅੱਛਾ, ਜਿਹੜੇ ਚਾਰੇ ਰਿਮ ਨੇ ਬਾਈ ਉਹਨਾਂ ਦਾ ਹੀ ਫਰਕ?
ਹਾਂਜੀ, ਉਹਨਾਂ ਦਾ ਹੀ ਫਰਕ ਆ, ਅਗਲੇ ਰਿਮਾਂ ਦਾ ਵੀ ਫਰਕ ਆ, ਪਿਛਲੇ ਰਿਮਾਂ ਦਾ ਵੀ ਫਰਕ ਆ।
ਠੀਕ ਆ, ਠੀਕ ਆ।
ਟੈਂਕੀ, ਸ਼ੋ, ਮਡਗਾਰਡ, ਸਾਰੀਆਂ ਚੀਜ਼ਾਂ ਡਿਫਰੈਂਟ ਹੁੰਦੀਆਂ ਨੇ।
ਠੀਕ ਆ ਬਾਈ। ਵੀਰੇ, ਇਹ ਮੰਨ ਲਓ ਵੀ ਆਪਾਂ ਰੱਖਣ ਲਈ ਉਹ ਕਰਿਆ ਜਾਂ ਵੀ ਜੇ ਕਿਸੇ ਕੋਈ ਵੀਰ ਮਿੱਤਰ ਪਿਆਰਾ ਮੰਗੇ ਤਾਂ ਵੇਚ ਵੀ ਦੇਵਾਂਗੇ ਆਪਾਂ?
ਇਹ ਵੈਸੇ ਤਾਂ ਜੀ ਆਪਦੇ ਸ਼ੌਂਕ ਲਈ ਕਰਵਾਇਆ ਗਾ ਤਿਆਰ, ਬਟ ਜੇ ਕੋਈ ਸ਼ੌਕੀਨ ਬੰਦਾ ਮਿਲਦਾ ਤਾਂ ਆਪਾਂ ਸੇਲ ਵੀ ਕਰ ਦਾਂਗੇ।
ਸੇਲ ਵੀ ਕਰ ਦਾਂਗੇ ਹਨਾ। ਉਹ ਚਲੋ ਜੇ ਕਈ ਵਾਰ ਕਿਸੇ ਨੂੰ ਭਾਈ ਚਾਹੀਦਾ ਹੋਇਆ ਸਾਨੂੰ ਕਾਲ ਕਰ ਲਵੇ, ਆਪਾਂ ਤੁਹਾਨੂੰ ਨੰਬਰ ਵੀਰ ਦਾ ਦੇ ਦਾਂਗੇ ਹਨਾ।
ਜੀ ਜ਼ਰੂਰ ਜੀ।
ਤੇ ਆਪਾਂ ਵੀਡੀਓ ਤੇ ਤਾਂ ਹੀ ਨੰਬਰ ਪਾਉਂਦੇ ਬਾਈ ਦਾ, ਤੁਸੀਂ ਉਦਾਂ ਨੰਬਰ ਲੈ ਲਿਓ, ਸਾਡੇ ਤੋਂ ਲੈ ਲਿਓ, ਨੰਬਰ ਤੁਹਾਨੂੰ ਦੇ ਦਾਂਗੇ ਬਾਈ ਦਾ ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਇਆ। ਬਾਈ, ਇੱਕ ਵਾਰੀ ਮਾੜਾ ਜਿਹਾ ਆਪਾਂ ਨੂੰ ਸਟਾਰਟ ਕਰਕੇ ਦੇਖੀਏ ਯਾਰ।
ਹਾਂਜੀ, ਕਰ ਦਿੰਦੇ।
ਹਾਂ, ਕਰਦੇ ਆ ਸਟਾਰਟ।